ਓਹੋ, ਨਹਾ ਕੇ ਆਈ ਆ, ਕਿੰਨੀ ਗਰਮੀ ਆ। ਓਹੋ ਹੋ ਹੋ, ਬਹੁਤ ਗਰਮੀ। ਏਸੀ ਔਨ ਕਰੋ, ਏਸੀ। ਬਹੁਤ ਗਰਮੀ ਲੱਗਣ ਡਈ। ਓਹੋ ਹੋ ਹੋ ਹੋ। ਹਾਏ ਹਾਏ, ਚਲੋ ਨੀ, ਇੱਕ ਤੇ ਫੋਨਾਂ ਨੇ ਮੇਰੀ ਜਾਨ ਖਾ ਲਈ। ਮੈਂ ਜਿੱਦਣ ਦੀ ਆਈ, ਮੇਰੇ ਫੋਨ ਹੀ ਮੇਰੀ ਜਾਨ ਖਾਈ ਜਾਂਦੇ। ਹੁਣ ਫੋਨ ਕਿਹਦਾ ਆ ਗਿਆ? ਹੈਲੋ, ਹਾਂ ਨੀ, ਵਾਰੀ ਵਾਰੀ ਫੋਨ ਕਿਉਂ ਕਰਦੀ ਕੰਜਰੀਏ? ਮੈਂ ਤੈਨੂੰ ਆਹਨੀ ਵੀ ਮੇਰੇ ਦੋ ਸੂਟ ਬਰੋਸ਼ੇ ਦੇ ਸੀ ਦੇ, ਦੋ ਸੂਟ। ਹਾਂ, ਤੈਨੂੰ ਪੈਸੇ ਦੇ ਦੂੰਗੀ, ਮੈਨੂੰ ਪਤਾ ਅੱਗੇ ਵੀ ਤੇਰਾ 6000 ਰੁਪਇਆ ਰਹਿੰਦਾ। ਮੈਂ ਕਿਤੇ ਨਿਕਲ ਨਹੀਂ ਚੱਲੀ ਗੀ, ਪਿੰਡ ਹੀ ਆਉਣਾ ਵਾ। ਮੈਂ ਆਪਣੀ ਰਿਸ਼ਤੇਦਾਰੀ ਕੋਲ ਗਈ, ਮੈਂ ਆਪਣੀ ਦੂਰ ਦੀ ਭੈਣ ਕੋਲੇ ਗਈ ਆ। ਆਹੋ, ਫੋਨ ਨਾ ਵਾਰੀ ਵਾਰੀ ਕਰੀ ਜਾ, ਅਗਲਿਆਂ ਨੇ ਗੱਲਾਂ ਸੁਣ ਲਈਆਂ ਤੇ ਕੀ ਸੋਚਣਗੇ ਵੀ ਐਵੇਂ ਦੀ ਹੈ। ਇੱਥੇ ਤਾਂ ਪਤਾ ਮੈਂ ਆਪਣਾ ਕਿੱਡਾ ਰੋਬ, ਕਿੱਡੀ ਟੁੱਕ ਬਣਾਈ ਟੁੱਕ। ਹਾਂ, ਫੋਨ ਨਾ ਕਰੀ ਹੁਣ ਮੈਨੂੰ। ਚੰਗਾ, ਦੋ ਸੂਟ ਸੀ ਦੇ ਮੇਰੇ ਬਰੋਸ਼ੇ ਦੇ। ਆਹੋ, ਚੰਗਾ। ਲੈ ਪਬਜੀ ਖੇਡੀਏ, ਕਬਜੀ, ਕਬਜੀ ਖੇਡੀਏ। ਹਾਂ, ਕਬਜੀ। ਗੋਲੀ ਮਾਰ, ਗੋਲੀ ਮਾਰ ਦੇ ਇਹਨੂੰ ਕੰਜਰ ਨੂੰ, ਜਾਵੇ ਨਾ ਗੋਲੀ ਨਾ।
ਪਬਜੀ ਨਹੀਂ ਹੁੰਦਾ, ਕਬਜੀ ਨਹੀਂ ਹੁੰਦਾ, ਪਬਜੀ ਹੁੰਦਾ।
ਉਹੀ ਹੁੰਦਾ, ਮੈਨੂੰ ਨਾ ਮੱਤ ਸਿਖਾ ਬਹੁਤੀ। ਤੂੰ ਕੀ ਲੈਣ ਆਈ ਹੈ ਇੱਥੇ?
ਮੈਂ ਆਪਣਾ ਸਮਾਨ ਲੈਣ ਆਈ ਹਾਂ।
ਸਮਾਨ।
ਤੁਸੀਂ ਫੁਕਰੀ ਪਿੱਛੋਂ ਏਸੀ 'ਚ ਬੈਠੇ ਆਏ ਹੋ?
ਏਸੀ ਔਨ ਕਰੋ, ਏਸੀ ਔਨ ਕਰੋ। ਮੈਂ ਏਸੀ 'ਚ ਰਹਿੰਦੀ ਆ।
ਤੇ ਹੁਣੇ ਕਿਹਦਾ ਫੋਨ ਆਉਂਦਾ ਸੀ, ਬਰੋਸ਼ੇ ਦੇ ਸੂਟ ਪਾਉਣ ਤੁਸੀਂ?
ਉਹ ਮੇਰੀ ਕੰਮ ਵਾਲੀ ਦੇ। ਤੂੰ ਮੇਰੀਆਂ ਗੱਲਾਂ ਸੁਣਦੀ ਹੈ?
ਤੁਸੀਂ ਕਿੰਨੇ ਵਾਲੇ ਪਾਉਂਦੇ ਹੋ?
ਮੈਂ ਪੰਜ ਵਾਲਾ, ਪੰਜ ਦਾ 10,000 ਦਾ ਪਾਉਣੀ।
ਅੱਛਾ, 20 ਦੇ ਵੀ ਨਹੀਂ ਪਾਉਂਦੇ?
ਹਾਂਜੀ, 20 ਦਾ ਹੀ ਪਾ ਲੈਣੀ। ਤੁਸੀਂ ਦੱਸੋ, ਤੁਹਾਨੂੰ ਕੀ ਤਕਲੀਫ ਆ? ਹੈ ਕੋਈ ਪ੍ਰੋਬਲਮ?
ਨਹੀਂ, ਨਹੀਂ, ਮੈਨੂੰ ਤੇ ਮੈਂ ਤੁਹਾਡੀ ਫੁਕਰੀਆਂ ਸੁਣ ਲਈਆਂ, ਤਾਂ ਕਰਕੇ ਪੁੱਛਣ ਡਈ।
Shut your mouth.
Okay. ਅੰਗਰੇਜ਼ੀ ਵੀ ਬਹੁਤ ਆਉਂਦੀ ਤੁਹਾਨੂੰ ਤਾਂ, ਅੰਗਰੇਜ਼ੀ ਵੀ ਬੜੀ ਵਧੀਆ ਆ ਜਾਂਦੀ।
ਕੁਛ ਖਾਣ ਨੂੰ ਲਿਆਓ, ਈਟਿੰਗ ਇੰਡੀ ਰੈਸਟੋਰੈਂਟ ਟਰੈਂਟੋਰੈਂਟ ਚੋਂ ਜਿਹੜਾ ਵਧੀਆ ਸਪੈਸ਼ਲ।
ਰੈਸਟੋਰੈਂਟ ਹੁੰਦਾ, ਰੈਸਟੋਰੈਂਟ। ਜੇ ਅੰਗਰੇਜ਼ੀ ਆਉਂਦੀ ਨਹੀਂ ਤਾਂ ਪੰਗੇ ਨਾ ਲਓ।
ਨਹੀਂ, ਮੇਰੀ ਲੈਂਗੁਏਜ, ਓਕੇ? ਟਰੈਂਟੋ ਟਰੈਂਟੋ ਚੋਂ ਲਿਆਓ ਰੋਟੀ, ਚਲੋ ਜਾਓ ਲੈ ਕੇ ਆਓ।
ਸਾਡੇ ਇੱਥੇ ਨਹੀਂ ਹੈਗਾ, ਜਿੱਥੇ ਉੱਥੇ ਚੱਲ ਜਾਓ।
ਬਕਵਾਸ ਨਹੀਂ ਕਰਨਾ ਮੇਰੇ ਨਾਲ, ਚਲੋ ਜਾਓ ਲੈ ਕੇ ਆਓ ਕੁਛ ਖਾਣ ਨੂੰ।
ਮਟਰ ਪਨੀਰ ਦੀ ਸਬਜ਼ੀ ਬਣੀ ਹੈ, ਜੇ ਖਾਣੀ ਤੇ ਲਿਆ ਦਾਂ?
ਓ ਨੋ, ਮੈਂ ਨਹੀਂ ਮਟਰ ਪਨੀਰ ਖਾਂਦੀ। ਕੁਛ ਵਧੀਆ ਜਿਹਾ, ਵਧੀਆ ਲੈ ਕੇ ਆਓ।
ਹੋਰ ਤੇਰੇ ਲਈ ਬਸ, ਹੋਰ ਨਾ ਕੋਲ ਲੈ।
ਛੇਤੀ ਆਇਓ, ਛੇਤੀ। ਜੋ ਜਾਣੇ ਤੁਸੀਂ ਆਉਂਦੇ ਹੀ ਨਹੀਂਗੇ। ਪਾਗਲ ਗਧੇ। ਚੱਲ ਆਪਣੇ ਹੀ ਕੁਛ ਖਾਵਾਂ ਓਨਾ ਚਿਰ। ਆ ਪੋਪਲੇ ਜਿਹੇ ਵਾਹਵਾ ਸਵਾਦ ਈ, ਇਹ ਹੀ ਖਾ ਲੈਨੀ। ਹੈ ਨਹੀਂ ਆਪਾਂ ਇੰਨੇ ਜੋਗੇ। ਚੱਲ ਇਹ ਅੱਗੇ ਲੱਗੀਆਂ, ਆਪਾਂ ਗਿਆ। ਛੇਤੀ ਆਓ, ਕੁਛ ਖਾਣ ਨੂੰ ਲੈ ਕੇ ਆਓ। ਆਈ ਕਿੱਥੇ ਮਰ ਗਈ ਆ?
ਆਏ ਹਾਏ, ਇੱਕ ਤੇ ਇਹਨੇ ਜਾਨ ਖਾ ਲਈ, ਕੀ ਹੋ ਗਿਆ?
ਇੱਥੇ ਬਹਿ ਮਾਰ।
ਆਏ ਹਾਏ ਨੀ, ਕੀ ਹੋ ਗਿਆ? ਆਏ ਹਾਏ, ਤੂੰ ਤੇ ਨਾ।
ਜਿਹੜੀ ਨੂੰਹ ਵਿਆਹ ਕੇ ਲਿਆਂਦੀ, ਗਿੱਠ ਜ਼ਬਾਨ ਆ, ਗਿੱਠ ਉਹਦੀ।
ਕੀ ਕਹਿ ਇੱਕ ਤੇ ਤੂੰ ਮੈਨੂੰ ਕਹਿ ਦੇਣੀ ਭਰਜਾਈ, ਤੇਰਾ ਤੇ ਪਤਾ ਨੀ ਲੱਗਦਾ ਹੈ ਤੇਰੀ ਮੇਰੀ ਨਨਾਣ ਵਾ ਤੇਰੀ।
ਤਾ ਨਾ ਲੱਗ ਲੱਗ ਕੇ ਮੇਰੀਆਂ ਗੱਲਾਂ ਨੀ, ਜੇ ਕਪੂਜ਼ਨ ਜਿਹੀ ਹੋ ਜਾਂਦੀ।
ਤੈਨੂੰ ਖਰਬੂਜਨ ਹੁੰਦੀ, ਸਾਨੂੰ ਤੇ ਕੋਈ ਖਰਬੂਜਨ ਹੁੰਦੀ ਨਹੀਂ ਇਹਦੀ।
ਨਹੀਂ ਬੋਲਣਾ ਆਉਂਦਾ ਤੇ ਨਾ ਬੋਲਿਆ ਕਰ।
ਚੱਲ ਦੱਸ ਹੋਇਆ ਕੀ, ਤੂੰ ਦੱਸ ਹੋਇਆ ਕੀ?
ਕੁਛ ਖਾਣ ਨੂੰ ਮੰਗਿਆ, ਮੈਂ ਕਿਹਾ ਟੈਂਟੋ ਟੈਂਟ ਚੋਂ ਵਧੀਆ ਖਾਣ ਨੂੰ ਲਿਆ ਕੇ ਦਿਓ।
ਕੀ ਟੈਂਟੋ ਚੋਂ?
ਆਂਹਦੀ ਟੈਂਟੋ ਟੈਂਟ ਨਹੀਂ ਹੁੰਦਾ, ਪਤਾ ਨਹੀਂ ਹੋਰ ਹੀ ਕੁਛ ਨਾਂ ਲਈ ਜਾਵੇ।
ਕੀ ਤੂੰ ਕੀ ਟੈਂਟੋ ਚ ਕੀ ਕਰਨਾ ਟੈਂਟੋ ਦਾ?
ਨੀ ਬੇਵਕੂਫੇ, ਖਾਣ ਨੂੰ ਕੁਛ ਲਿਆ ਕੇ ਦੋ, ਮੈਂ ਭੁੱਖੀ ਮਰੀ ਪਈ ਕੱਲ ਦੀ।
ਤੇ ਖਾਣ ਨੂੰ ਤੈਨੂੰ ਰਸੋਈ ਚੋਂ ਲਿਆ ਕੇ ਦਿੰਨੇ ਆ।
ਏਸੀ ਔਨ ਕਰੋ, ਏਸੀ ਤੇ ਔਨ ਕੀਤਾ ਨਹੀਂ, ਨਾ ਮੈਨੂੰ ਏਸੀ ਵਾਲੇ ਅੰਦਰ ਹੀ ਬਹਾਇਆ ਤੁਸੀਂ।
ਕਰ ਦਿੰਨੇ, ਉਧਰ ਕੰਮ ਆ ਥੋੜਾ ਜਿਹਾ, ਏਸੀ ਵਾਲੇ ਅੰਦਰ ਬਹਾ ਦਿੰਨੇ ਤੈਨੂੰ ਵੀ, ਖਰਾਬ ਆ ਥੋੜਾ ਜਿਹਾ, ਕਰ ਦਿੰਦੇ ਨਾ ਸੈੱਟ ਉਹਨੂੰ, ਤੈਨੂੰ ਬਿਠਾ ਦਿੰਨੇ ਆ।
ਤੇ ਤੈਨੂੰ ਪਤਾ ਨਹੀਂ ਸੀ ਵੀ ਮੈਂ ਆਉਣਾ ਉਹਨੇ ਤੇ ਅਸੀਂ ਏਸੀ ਸਹੀ ਕਰਾ ਲਈਏ।
ਆ ਤੂੰ ਤਾਂ ਸਵੇਰੇ ਤੇ ਫੋਨ ਕੀਤਾ ਤੇ ਤੂੰ 2 ਘੰਟਿਆਂ ਚ ਆਣ ਵੜੀ।
ਬਕਵਾਸ ਨਹੀਂ ਕਰਨਾ, ਗੋ ਜੋ, ਗੋ, ਗੋ, ਗੋ।
ਹੁਣ ਟੈਂਟੋ ਕੀ ਖਾਣਾ ਵਾ?
ਕੁਛ ਗੋ।
ਕੀ ਟੈਂਟੋ ਕੀ ਖਾਣਾ? ਉਹ ਰਸੋਈ ਚ ਨਹੀਂ ਹੈਗਾ ਕੋਈ ਹੋਰ? ਮਟਰ ਪਨੀਰ ਬਣਾ ਕੇ ਬੈਠੀ, ਮਟਰ ਪਨੀਰ ਲਿਆ ਦਾਂ?
ਆ ਲੈ ਮਟਰ ਪਨੀਰ ਖਾ ਲਾ, ਸਿਰ ਚ ਪਾ ਲਾ ਆਪਦੇ।
ਹਾਏ ਹਾਏ, ਹੋਰ ਕੀ ਖਾਣਾ ਤੂੰ?
ਵਧੀਆ ਵਧੀਆ ਸ਼ਾਹੀ ਪਨੀਰ, ਬਟਰ ਪਨੀਰ, ਆਈਸ ਕਰੀਮ, ਏਦਾਂ ਦੀ ਕੋਈ ਚੀਜ਼ਾਂ ਲੈ ਕੇ ਆਓ, ਜਾਓ।
ਹੁਣ ਏਦਾਂ ਦੀਆਂ ਮੈਂ ਕਿੱਥੋਂ ਲਿਆਵਾਂ? ਮਟਰ ਪਨੀਰ ਬਣਾਏ ਤੇ ਚੁੱਪ ਕਰਕੇ ਖਾ ਲਾ, ਤੈਨੂੰ ਪਤਾ ਬਗਾਨੀਆਂ ਬਾਅਦ ਚ।
ਗੋ, ਗੋ।
ਹਾਏ ਹਾਏ, ਨੀ ਹੁਣ ਗੋ ਖਾਣੀ ਆ? ਗੋ ਇੱਥੇ ਨਹੀਂ ਹੁੰਦੀ ਸਾਡੇ ਬਣਾਉਂਦੇ, ਤੇ ਪੈਲੀਆਂ ਚ ਗੋ ਹੁੰਦੀ ਆ।
ਤੇਰੀ ਮਾਂ ਨੇ ਤੈਨੂੰ ਕਦੀ ਸਕੂਲ ਨਹੀਂ ਘਲਾਇਆ ਕਦੀ? ਹੈਂ?
ਹਾਏ ਹਾਏ।
ਅਨਪੜ੍ਹ ਤੂੰ ਮੱਥੇ ਮਾਰੀ, ਅਨਪੜ੍ਹ
ਪਹਿਲਾਂ ਤੂੰ ਟੈਂਟੋ ਮੰਗੀ ਜਾਨੀ, ਹੁਣ ਤੂੰ ਗੋ ਮੰਗੀ ਜਾਨੀ, ਤੇ ਗੋ ਤੈਨੂੰ ਮੈਂ ਇੱਥੋਂ ਫੜ ਕੇ ਕਿੱਥੋਂ ਲਿਆ
ਮੇਰੇ ਲਈ ਬਟਰ ਪਨੀਰ, ਸ਼ਾਹੀ ਪਨੀਰ ਤੇ ਆਈਸਕ੍ਰੀਮ, ਪਾਸਤਾ।
ਆ ਲਾ ਲਿਆ ਕਰ ਕੋਪੇ ਜੇ ਕਿਤੇ ਘੜੀ।
ਨੋ, ਨੋ, ਮੇਰੀ ਆਈਸ ਖਰਾਬ ਹੁੰਦੀ ਆ। ਸਾਰੀ ਵੈਰਾਈਟੀ ਲੈ ਕੇ ਆ, ਮੈਂ ਸਾਰੀ ਖਾਣੀ ਹੈ। ਭਾਵੇਂ ਆਰਡਰ ਨਹੀਂ ਬਣਾਉਣਾ ਆਉਂਦਾ ਨਾ, ਨਹੀਂ ਕਰਤੂਤ ਪੱਲੇ ਨਾ, ਤੂੰ ਆਰਡਰ ਕਰ ਦੇ, ਚੱਲ ਲੈ ਕੇ ਆ, ਚੱਲ।
ਹੁਣ ਆਰਡਰ ਕੀ ਆਂਦੀ ਆ?
ਗੋ, ਗੋ, ਗੈਟ ਆਊਟ।
ਹੁਣ ਇਹਨੂੰ ਗੋ ਕਿੱਥੋਂ ਲਿਆ, ਫੜ ਕੇ ਲਿਆਈਏ ਗੋ ਇਹਦੇ ਵਾਸਤੇ, ਚੇਚਾ ਹੁਣ ਇਹਦੇ ਵਾਸਤੇ ਗੋ ਫੜ ਕੇ ਲਿਆਵਾਂ ਮੈਂ।
ਚੀਜ਼ ਦਾ ਇੰਨੀ ਕੁ ਵਾਹਵਾ ਇੰਗਲਿਸ਼ ਸਿੱਖ ਲਈ, ਕੰਮ ਦੇਗੀ, ਨਹੀਂ ਤੇ ਹੈ ਵਾਹਵਾ ਕੰਮ ਦੇਗੀ, ਨਹੀਂ ਤੇ ਇੰਨੀ ਮੈਨੂੰ ਕਿੱਥੇ ਆਉਂਦੀ, ਔਂਤਰੀ 5 ਦਿਨ ਲਾ ਲਾ ਤੇ ਮੈਂ ਸਿੱਖੀ। Get out! 5 ਦਿਨ ਲਾ ਲਾ ਕੇ ਤੇ ਔਂਤਰਾ ਮਸਾਂ ਮੈਂ ਗਵਾਂਢਣ ਕੋਲੋਂ ਇੰਨੀ ਕੁ ਅੰਗਰੇਜ਼ੀ ਸਿੱਖੀ, ਮੈਨੂੰ ਕਿੱਥੇ ਆਉਂਦੀ। ਇੰਨੇ ਨਾਲ ਹੀ ਵਾਹਵਾ ਰੇਲ ਬਣੀ ਹੋਈ ਇਹਨਾਂ ਦੀ। ਇਹਨਾਂ ਦੁਖੀ ਬਹੁਤ ਮੈਨੂੰ ਕੀਤਾ। ਲਿਆਓ, ਈਟਿੰਗ, ਈਟਿੰਗ, ਗੋ, ਛੇਤੀ। ਕੁੜੀ ਵੀ ਇਹਨਾਂ ਦੀ ਭੁੱਖੀ ਆ। ਓਏ, ਗੋ, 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 ਗੋ। ਨੀ ਲੈ ਆਓ। ਭੁੱਖ ਨਾਲ ਜਾਨ ਨਿਕਲਣ ਡਈ ਔਂਤਰੇ, ਮੈਂ ਪੋਪੜੇ ਖਾ ਖਾ ਮੈਂ ਆਪਣਾ ਸਾਰਾ ਪੈਕਟ ਮੁਕਾ ਦਿੱਤਾ। ਲੈ, ਹੁਣ ਰਸੋਈ 'ਚ ਜਾ ਕੇ ਸੌਂ ਗਈਆਂ। ਕਿੱਥੇ ਆ ਕੇ ਫਸ ਗਈ ਆਂ? ਆਪਦੇ ਘਰੇ ਹੀ ਚੰਗੀ ਸੀ, ਮੈਂ ਤੇ ਚੱਲ ਜਾਣਾ।
ਆ ਲਓ ਮਾਮੀ ਜੀ ਰੋਟੀ।
ਨੀ ਬੂ, ਨੀ ਆ ਕੀ? ਆ ਕੀ? ਏਦਾਂ ਤੇ ਮੇਰੇ ਸੀਰੀ ਵੀ ਨਾ ਖਾਣ ਉੱਥੇ ਰੱਖੇ ਕੰਮ ਵਾਲੇ।
ਅਰੇ ਕੀ ਹੋ ਗਿਆ ਹੁਣ?
ਆ ਲੈ, ਤੇਰੀ ਨੂੰਹ ਰੋਟੀ ਲੈ ਕੇ ਆਈ।
ਮੰਮੀ ਜੀ ਵੇਖ ਲੋ, ਸ਼ਾਹੀ ਪਨੀਰ ਬਣਾਇਆ, ਰੋਟੀ ਨਹੀਂ ਖਾਂਦੇ।
ਤੂੰ ਬਣਾ ਤੇ ਦਿੱਤਾ।
ਮੈਂ ਬਰਗਰ, ਨਿਊਡਲ, ਪਾਸਤਾ, ਡੋਸਾ।
ਉਹ ਓਕੇ। ਸਾਡੇ ਕੋਲ ਹੈਗਾ।
ਇੱਕ ਨੰਬਰ ਦੀ।
ਇੱਧਰ ਵੇ, ਇੱਧਰ ਵੇ ਰੋਟੀ। ਹੱਥ 'ਚ ਫੜ, ਹੱਥ 'ਚ ਫੜੀ ਵੀ ਨਹੀਂ ਜਾਂਦੀ।
ਪਹਿਲਾਂ ਸਾਡੀ ਰੋਟੀ ਨੂੰ ਕਿੱਦਾਂ ਕਰਨ ਡਈ।
ਖਾ ਕੇ ਗੁਜ਼ਾਰਾ ਕਰਦੇ ਸਗੋਂ ਤੈਨੂੰ ਇੰਨੀ ਵਧੀਆ ਤੇਰੇ ਵਾਸਤੇ ਪਨੀਰ ਪਨਾਰ ਬਣਾ ਕੇ ਦਿੱਤਾ, ਏਦਾਂ ਨਾ ਕਰਿਆ ਕਰ।
ਪਨੀਰ ਕਾਹਦਾ ਬਣਾਇਆ, ਗਾਂ ਦਾ ਕਿ ਦੁੱਧ ਦਾ ਕਿ ਮੱਝ ਦੇ ਦੁੱਧ ਦਾ ਕਿ ਗਾਂ ਦਾ?
ਆਈ, ਹੁਣ ਮੈਨੂੰ
ਊਠ ਦਾ ਦੁੱਧ ਏ, ਤੈਨੂੰ ਨਹੀਂ ਪਤਾ ਮੱਝ ਤੇ ਗਾਂ ਦਾ ਦੁੱਧ ਹੁੰਦਾ ਵਾ?
ਚੱਲ ਛੱਡ ਪਰੇ, ਮੁੱਲ ਦਾ ਦੁੱਧ ਵਾ।
ਇੱਕ ਨੰਬਰ ਦੀ ਫੁਕਰੀ ਮਾਮੀ। ਮੰਮੀ, ਇਹ ਨਹੀਂ ਆਪਣੇ ਕੋਲ ਹੈਂਡਲ ਨਹੀਂ ਹੋਣੀ, ਇਹਨੂੰ
ਤੂੰ ਤੇ ਆ ਮੇਰਾ ਜੀ ਕਰਦਾ ਮੈਂ ਤੇਰੀ ਗੁੱਤ ਪੁੱਟਦਾ, ਐਦਾਂ ਦੀ ਨੂੰਹ ਲੈ ਕੇ ਆਈ ਹੈ। ਮੇਰੀ ਨੂੰਹ ਐਦਾਂ ਦੀ ਹੋਵੇ, ਮੈਂ ਕੱਲ ਨੂੰ ਜਿੰਨੀ ਬਿਸਤਰਾ ਚੁਕਾ ਦਾਂ।
ਤੂੰ ਹੁਣ ਮੇਰੇ ਜ਼ਮਾਨੇ ਦੀ ਆ ਤੇ ਤੇਰਾ ਨੀ ਫਰਕ ਪਿਆ ਤੇ ਅੱਜ ਕੱਲ ਦੇ ਜ਼ਮਾਨੇ ਦੀ।
ਇਹਨੂੰ ਅਕਲ ਦਿਆ ਕਰ ਮਾਸਾ ਭੋਰਾ।
ਹੁਣ ਕੀ ਕਰਾਂ ਮੈਂ ਉਹਨੂੰ ਕਵਾਂ?
ਇਹ ਤੇ ਇੰਗਲੈਂਡ
ਮੈਂ ਪਨੀਰ ਖਾਣਾ, ਮੱਝ ਦੇ ਦੁੱਧ ਦਾ ਖਾਣਾ।
ਫੋਰਨ ਕੰਟਰੀ ਤੋਂ ਆਏ ਹੋਏ ਹੋ?
ਹਾਂ, ਮੈਂ ਫੋਰਨ ਚੋਂ ਹੀ ਆਈ।
ਲੱਗਦੇ ਤੇ ਹੈ ਨਹੀਂ।
ਮੈਂ ਲੱਗਾ ਨਾ ਲੱਗਾ, ਤੂੰ ਕੀ ਲੈਣਾ ਮੇਰੇ ਤੋਂ?
ਰੋਟੀ ਖਾ ਲਓ ਚੁੱਪ ਕਰਕੇ।
ਨਹੀਂ
ਖਾਣੀ ਤੇ ਇਹ ਵੀ ਨਹੀਂ।
ਪੂਪਲੇ ਜੇ ਮੰਗਾ ਲਓ ਫਿਰ, ਨਹੀਂ ਰੋਟੀ ਖਾਣੀ ਤੇ ਪੂਪਲੇ ਮੰਗਾਣਾ ਦੁਕਾਨ ਤੋਂ, ਪੂਪਲੇ ਜੇ।
ਕੰਜਰਾਂ ਦੀਏ, ਮੈਂ ਪੂਪਲੇ ਖਾ ਖਾ ਦੱਸ ਮੈਂ ਤੇ ਭਰਨਾ ਪੜਾ, ਉਹ ਤੇ ਮੈਂ ਅੱਗੇ ਪੈਕਟ ਖਾ ਲਿਆ ਵਾ।
ਤੇ ਹੋਰ ਤੂੰ ਪੂਪਲੇ ਖਾਣੀ ਆ, ਤੈਨੂੰ ਸ਼ਾਹੀ ਪਨੀਰ ਲਿਆ ਕੇ ਦਿੱਤਾ, ਹੁਣ ਮੁੱਲ ਦਾ ਦੁੱਧ, ਹੁਣ ਇਹ ਮੈਨੂੰ ਕੀ ਪਤਾ ਕਾਹਦਾ ਵਾ, ਮੱਝ ਦਾ ਵਾ, ਗਾਂ ਦਾ ਵਾ, ਬੱਕਰੀ ਦਾ ਵਾ।
ਨਿਕਲ ਜੇ ਇੱਥੋਂ, ਤੁਹਾਨੂੰ ਮੈਂ ਦੱਸਾਂ, ਕੰਜਰੀਆਂ ਕੋਈ ਥਾਂ ਦੀਆਂ। ਕੋਈ ਬਣਾਉਣਾ ਨਹੀਂ, ਦੇਣਾ ਨਹੀਂ, ਕੱਖ ਨਹੀਂ ਕਰਨਾ ਤੇ ਰੌਲਾ ਪਾਉਣ ਨੂੰ ਵੀਹਾਂ ਵਰਗੀਆਂ। ਆ ਜਾਓ ਇਹਨਾਂ ਦੇ ਘਰੇ, ਚੱਲੀ ਆ ਮੈਂ। ਇੱਧਰ ਆ ਨੀ ਭਰਜਾਈ, ਕਿੱਥੇ ਮਰੀ ਆ? ਇੱਧਰ ਆ।
ਆਪੇ ਤੂੰ ਹੁਣੇ ਮੈਨੂੰ ਗਾੜੀ ਲਾ ਕੇ ਮੈਂ, ਚੱਲ ਛੱਡ ਪਰੇ।
ਚੱਲੀ ਮੈਂ।
ਛੱਡ ਪਰੇ, ਕਿੱਥੇ ਚੱਲੀ ਹੁਣ ਤੂੰ ਇਸ ਵੇਲੇ?
ਪਰੇ ਆ ਮੇਰਾ ਕੋਲ, ਤੁਹਾਡੇ ਕੋਲ ਰੋਟੀ ਚੱਜ ਨਾਲ ਦਿੱਤੀ ਨਹੀਂ ਗਈ, ਜੋ ਮੈਂ ਚੀਜ਼ ਮੰਗਦੀ ਉਹ ਤਾਂ ਦਿੱਤੀ। ਅੱਗ ਲੱਗੇ, ਬਾਜ਼ਾਰ 'ਚ 20 ਚੀਜ਼ਾਂ ਮਿਲਦੀਆਂ, ਤੂੰ ਮੈਨੂੰ ਬਾਜ਼ਾਰ ਹੀ ਮੰਗਾ ਸਾੜ ਦੇ।
ਮੈਨੂੰ ਤੇ ਇਹ ਨੀ ਸਮਝ ਆਉਂਦੀ ਵੀ ਇਹਨੂੰ ਮੇਰਾ ਭਰਾ ਕਿਵੇਂ ਹੈਂਡਲ ਕਰਦਾ ਹੋਊਗਾ, ਹੈਂ?
ਕਰਦਾ ਹੋਊਗਾ ਹੈਂਡਲ।
ਕਰਨੀ ਆਉਂਦੀ।
ਪਰੇ
ਹਾਏ ਹਾਏ, ਨਹੀਂ ਐਵੇਂ ਦੀਆਂ ਭਰਜਾਈਆਂ ਵੀ ਰੱਬ ਘਰ ਘਰ ਹੀ ਦਵੇ ਲੱਲਾ। ਹਾਏ ਹਾਏ, ਨਿਆਣਿਆਂ ਨੂੰ ਵੀ ਮਾਰ।